ਸੇਵਾ ਰਾਣਾ, ਆਓ ਸਾਹਮਣੇ ਲੱਗਿਆ ਪਿਆ ਜ਼ੋਰ, ਆਓ ਲੱਗਿਆ ਪਿਆ ਜ਼ੋਰ ਮੇਰੇ ਮਿੱਤਰੋ ਕਾਂਗੇ। ਆਓ ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ ਮੇਰੇ ਮਿੱਤਰੋ। ਟਰੈਕਟਰ ਨਾਲ ਢਾਈ ਲੱਖ ਵੀ ਲੈ ਗਿਆ ਦਰਸ਼ਕ ਵੀਰਿਓ।
ਉਧਰ ਕਹਿੰਦੇ ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਜੱਫੋ ਉਹ ਆਇਆ ਸਵਾਦ ਓਏ ਦੁਨੀਆ।
ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਬੁਲਟ ਹੋਣਾ। ਆਓ ਸੰਦੀਪ ਸੁਲਤਾਨ ਦੀ ਰੇਡ, ਇੱਕ ਪਾਸੇ ਵੇਖਦਾ ਵੀ ਉਹ ਸਾਹਮਣੇ ਸ਼ੀਲੂ ਬੁਲਟ ਮਾਰੀ ਰੇਡ। ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਕਹਿੰਦੇ ਬੁਲਟ ਹੋਣਾ। ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਬੁਲਟ ਹੋਣਾ। ਆਓ ਸੰਦੀਪ ਸੁਲਤਾਨ ਦੀ ਰੇਡ, ਇੱਕ ਪਾਸੇ ਵੇਖਦਾ ਵੀ ਉਹ ਸਾਹਮਣੇ ਸ਼ੀਲੂ, ਸ਼ੀਲੂ ਤੇ ਸੁਲਤਾਨ।
ਰੱਖ Sultan kabaddi ਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ
ਔਰ ਦਿਉਰੇ ਵਾਲਾ ਰਵੀ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਆਓ ਸਾਹਮਣੇ ਸੁਲਤਾਨ ਫੇਰ ਆ ਗਿਆ, ਸੁਲਤਾਨ ਫੇਰ ਆ।
ਕਿ ਹੋਸ਼ਿਆਰ ਖਬਰਦਾਰ, ਹਮ ਹੈ ਯਹਾਂ ਕੇ ਰਾਜਕੁਮਾਰ।
ਪੰਜ ਹਜ਼ਾਰ ਬਿੱਲੇ, ਬਿੱਲੇ ਪੰਜ ਹਜ਼ਾਰ ਦੀ ਰੇਡ ਹੈ ਆ, ਪੰਜ ਹਜ਼ਾਰ ਦੀ ਰੇਡ, ਪੰਜ ਹਜ਼ਾਰ ਦੀ ਰੇਡ। ਸੁਲਤਾਨ ਦੀ ਖੇਡ ਵੱਖਰੀ, ਪਰ ਜੱਫੇ ਸ਼ੀਲੂ ਦੇ ਵੀ ਸਿਰੇ ਦੇ। ਆਓ ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ ਮੇਰੇ ਮਿੱਤਰੋ।
ਆ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਭੰਗੜੇ ਪੈ ਗਏ, ਭੁਲੱਥ ਨੱਚਦਾ। Kabaddi Kabaddi ਹੋ ਗਈ ਮੇਰੇ ਮਿੱਤਰੋ, Kabaddi Kabaddi ਹੋ ਗਈ ਹੈ, Kabaddi Kabaddi ਹੋ ਗਈ ਹੈ, Kabaddi ਜਿੰਦਾਬਾਦ।
ਸ਼ੀਲੂ, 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 ਸ਼ੀਲੂ। Kabaddi Kabaddi ਹੋ ਗਈ ਹੈ, Kabaddi Kabaddi ਹੋ ਗਈ ਹੈ।
ਬੋਲੇ।
ਹਾਂ, ਲੈ ਵੀ ਅੰਬਿਆ, ਇੱਕ ਵਾਰੀ ਫਿਰ ਕਰ ਫਤਿਹ ਸਾਂਝੀ। ਤੂੰ K T M ਦਾ ਵੀ ਜੇਤੂ ਬਣ ਗਿਆ। ਤਾੜੀਆਂ ਮਾਰੋ ਮੁੰਡੇ ਦੇ ਵਾਸਤੇ ਜ਼ੋਰਦਾਰ। K T M motorcycle ਵੀ ਜਿੱਤਿਆ, ਅੱਠ ਕਬੱਡੀਆਂ ਸਫਲ ਪਾਈਆਂ। ਲੈ ਅਮਰੀਕ, ਕਰ ਗੱਲ ਨੌਜਵਾਨਾਂ ਜਸ਼ਨ ਦੀ।
ਇਧਰ ਕਹਿੰਦੇ ਜਟਾਣੇ ਵਾਲਿਆ ਤੇਰੇ ਲਈ ਹਾਰ ਲੈ। ਇੱਕ ਜਫਾ ਲੱਗਾ ਹੋਇਆ, ਦੂਜਾ ਲੱਗ ਗਿਆ ਤੇ ਗੱਲਾਂ ਟਿਕਾਣੇ ਲੱਗਣਗੀਆਂ। ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਓਏ, ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਜੱਫੋ ਓ ਆਇਆ ਸਵਾਦ ਓਏ, ਦੁਨੀਆ ਨੱਚ ਪਈ ਓਏ ਭੁਲੱਥਾਂ ਦੇ ਮੇਲੇ ਤੇ ਅੱਜ। ਓ ਦੁਨੀਆ ਨੱਚ ਪਈ ਮੇਰੇ ਮਿੱਤਰੋ, ਭੁਲੱਥਾਂ ਦੇ ਮੇਲੇ ਤੇ ਦੁਨੀਆ ਨੱਚ ਪਈ। ਜਟਾਣੇ ਵਾਲਾ ਕਹਿੰਦੇ ਕਹਿਰ ਕਰ ਗਿਆ, ਉਹ ਜਟਾਣੇ ਵਾਲਾ ਅੱਜ।
ਹਾਰਲੇ ਜਿੱਤਿਆ ਜ਼ਿਲ੍ਹਾ ਮਾਨਸੇ ਦੇ ਜਟਾਣੇ ਪਿੰਡ ਦਾ ਜੰਪਲ ਹੈ ਕੁਲਵੀਰ, ਇਹ ਫਤਿਹ ਸਾਂਝੀ ਕਰੂਗਾ। ਤਾੜੀਆਂ ਮਾਰਦਾ ਜ਼ੋਰਦਾਰ ਮੇਰੇ ਪੰਜਾਬੀ ਵੀਰੋ। ਹਾਰਲੇ ਮੋਟਰਸਾਈਕਲ ਦਾ ਜੇਤੂ ਬਣਿਆ ਇਹ ਜਟਾਣੇ ਵਾਲਾ ਕੁਲਵੀਰ ਹੈ, ਜ਼ਿਲ੍ਹਾ ਮਾਨਸੇ ਦਾ, ਦੁਨੀਆ ਦਾ ਮੰਨਿਆ ਪਰਮੰਨਿਆ Kabaddi ਖਿਡਾਰੀ।
ਲਈ ਮੇਰੇ ਵੀਰੋ ਲਓ ਅਗਲੀ Kabaddi ਮੇਰਾ ਖਿਆਲ ਆ ਰਕੇਸ਼ ਬੋਪਰ ਦੀ ਧਰਤੀ ਦਾ Kabaddi ਪਾ ਰਿਹਾ। ਚਾਰ ਨੇ ਪ੍ਰਵੀਨ ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ ਮੇਰੇ ਵੀਰੋ ਵੱਧ ਕੇ ਲਾਵੇਗਾ ਜੱਫਾ, ਇਹ ਗੱਲ ਸਮੇਂ ਦੀ ਹੈ।
ਪਰ ਵੀ
ਫਾਈਨਲ ਚੱਲ ਰਿਹਾ। ਆਓ ਸ਼ੀਲੂ, ਆਓ ਸ਼ੀਲੂ, ਢਾਈ ਲੱਖ ਟਰੈਕਟਰ ਉਹਨੂੰ ਹੀ ਜਿੱਤ ਗਿਆ।
ਏ ਆ ਢਾਈ ਲੱਖ ਆ ਪੈਸੇ ਕੱਢ ਲਾ ਮੇਰੀ ਜੇਬ ਚੋਂ, ਇਹ ਜਿਹਦੀ ਅਮਾਨਤ ਦਾ ਮੋੜ ਵੀਰ ਫੜਾ ਦੇ। ਲੈ ਵੀ ਸੰਧੂਆ ਫੜਾ ਦੇ ਸੋਨੂ। ਆ ਸ਼ੀਲੂ ਟਰੈਕਟਰ ਨਾਲ ਢਾਈ ਲੱਖ ਵੀ ਲੈ ਗਿਆ ਦਰਸ਼ਕ ਵੀਰਿਓ।
ਉਧਰ ਕਹਿੰਦੇ ਦੂਜਾ ਔਲਖਾਂ ਵਾਲੇ ਅਮਰਤ ਦਾ ਮੇਰੇ ਵੀਰੋ, ਪਰ ਉਧਰ ਸ਼ੀਲੂ ਨੇ ਤਿੰਨ ਲਾ ਗਏ ਐ, ਸ਼ੀਲੂ ਨੇ ਤਿੰਨ ਲਾ ਦਿੱਤੇ ਐ ਔਲਖਾਂ।
ਆਓ ਸਾਹਮਣੇ ਅੰਬੇ ਦੀ ਪਈ ਹੋਈ ਰੇਡ, ਚਾਰ ਜਾਫੀ ਤਿਆਰ ਨੇ, ਸ਼ੀਲੂ ਨਾਲ ਘੰਗ ਹੈ, ਨਾਲ ਕਹਿੰਦੇ ਚੱਕ ਦੇ ਸਰਾ ਜਿਹੜੇ ਮਿੱਠੂ ਦਾ ਚੇਲਾ ਲੱਗਿਆ ਹੋਇਆ। ਆਓ ਸਾਹਮਣੇ ਇਸ ਵੇਲੇ ਗੁਰਵਿੰਦਰ ਘਾਂਗੇ ਵਾਲਾ, ਗੁਰਵਿੰਦਰ ਘਾਂਗੇ ਵਾਲਾ ਗੁਰਵਿੰਦਰ ਤੇ ਕਹਿੰਦੇ ਦੂਜੇ ਪਾਸੇ ਅੰਬਾ ਘਾਂਗੇ ਵਾਲੇ ਤੇ ਮਾਣ ਕਰਦਾ ਸੇਵਾ ਰਾਣਾ। ਆਓ ਸਾਹਮਣੇ ਲੱਗਿਆ ਪਿਆ ਜ਼ੋਰ, ਆਓ ਲੱਗਿਆ ਪਿਆ ਜ਼ੋਰ ਮੇਰੇ ਮਿੱਤਰੋ। ਘਾਂਗੇ ਵਾਲਾ, ਘਾਂਗੇ ਵਾਲਾ, ਇਹ ਚੰਨਣ ਸਿੰਘ ਦਾ ਪੋਤਾ ਹੈ, ਇਹ ਸ਼ੇਰ ਸਿੰਘ ਦਾ ਪੁੱਤਰ ਹੈ।
ਆਓ
ਓ ਬਾ ਓਏ ਘਾਂਗੇ ਵਾਲਿਆ, ਬਾ ਓਏ ਘਾਂਗੇ ਵਾਲਿਆ, ਸਵਾਦ ਆ ਗਿਆ, ਲੱਗਦੇ ਤਕੜੇ ਜੱਫੇ ਦਾ, ਲੱਗਦੇ ਤਕੜੇ ਜੱਫੇ ਦਾ।
ਕਾਂਗੇ ਵਾਲਾ ਮੇਰੇ ਵੀਰੋ।